ਕੌਡੀ, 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 ਕੌਡੀ।
ਦੂਸਰੇ ਪਾਸੇ ਆਸਟ੍ਰੇਲੀਆ ਦਾ ਬੌਰਨ ਹੈ। ਹੈਲੋ, ਹੈਲੋ, ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਥੋੜ੍ਹੀ ਆਵਾਜ਼ ਖੋਲ੍ਹ ਲਓ। ਸਨਡਰੈਕ ਔਰ ਦੋ ਪਹਿਲਵਾਨ, 15 ਮਿੰਟ ਦੀ ਕੁਸ਼ਤੀ, ਹੱਥ ਮਿਲਾਏ ਗਏ ਹੈ ਔਰ ਕੁਸ਼ਤੀ ਸਟਾਰਟ ਹੈ। ਔਰ ਰਸਗੁੱਲੇ ਪਹਿਲਵਾਨਾਂ ਨੂੰ ਕਦੇ ਢੇਰੀ ਕਰ ਦੇਣਾ, ਥਰਮਾਮੀਟਰ ਬੱਲਿਆ ਚੈੱਕ ਦਲੇਰੀ ਕਰ ਦੇਣਾ। ਹੁਣ ਕੈਮਰੇ ਫੋਕਸ ਕਰ ਲਓ, ਇੱਥੇ ਟਿਕਟਾਕ ਚੱਲਦੀ ਆ, ਬਣਾ ਲਓ। ਔਰ ਮੇਰੇ ਵੀਰੋ, ਪਹਿਲਵਾਨਾਂ ਨੂੰ ਰਸਗੁੱਲੇ ਕਦੇ ਢੇਰੀ ਥੋੜ੍ਹਾ ਹੀ ਕਰਦੇ ਆ। ਔਰ ਦਲੇਰੀ ਮੇਰੇ ਵੀਰੋ, ਥਰਮਾਮੀਟਰ ਚੈੱਕ ਨਹੀਂ ਕਰਦੇ, ਦਲੇਰੀ ਇੱਥੇ ਚੈੱਕ ਹੋਣੀ ਹੈ। ਆਹ ਜੱਸਾ ਪੱਟੀ ਹੈ, ਇੱਕ ਪਾਸੇ ਮਾਝੇ ਦਾ ਮਝੈਲ ਹੈ। ਮਾਝੇ ਵਾਲਾ ਮਝੈਲ ਮੇਰੇ ਵੀਰੋ ਕੁਰਬਾਨੀਆਂ ਵਿੱਚ ਵੀ ਪਹਿਲਾ ਨਾਮ ਹੈ ਔਰ ਭਲਵਾਨੀ ਦੇ ਖੇਤਰ ਵਿੱਚ ਵੀ ਮੇਰੇ ਪੰਜਾਬੀ ਵੀਰੋ ਇਹਨਾਂ ਦਾ ਨਾਮ ਹੈ ਕਿ ਦਾਰੇ ਕਰਤਾਰੇ ਮੱਲ ਜਾਂਦੇ ਆ ਭਿੜੀ। ਮਿੱਤਰੋ, ਪੰਜਾਬ ਸਾਡਾ ਸਿਉਨੇ ਦੀ ਚਿੜੀ। ਕਦੇ ਦਾਰੇ ਭਲਵਾਨ ਦੀਆਂ ਗੱਲਾਂ, ਕਦੇ ਕਹਿੰਦੇ ਕਰਤਾਰੇ ਭਲਵਾਨ ਦੀਆਂ ਗੱਲਾਂ, ਪਰ ਗੁਰਬਾਣੀ ਵਿੱਚ ਜਿਹੜਾ ਜ਼ਿਕਰ ਹੈ ਉਹ ਮਸਕੀਨੀਏ ਭਲਵਾਨ ਦਾ। ਮੇਰੇ ਵੀਰੋ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਉਹਦੀ ਨਿਮਰਤਾ ਦੇਖੀ ਗੁਰੂ ਸਾਹਿਬ ਦੇ ਬਚਨਾਂ ਅੱਗੇ, ਮੇਰੇ ਵੀਰੋ, ਉਹ ਆਪਣੇ ਆਪ ਨੂੰ ਨਿਵਾਰਨ ਕਰ ਗਿਆ ਹੈ। ਆਹ ਕੁਸ਼ਤੀ ਦੇਖੋ ਜ਼ਰਾ, ਜੱਸਾ ਪੱਟੀ ਹੈ, ਦਾਅ ਲੱਗ ਰਿਹਾ ਹੈ। ਇੱਕ ਤੇ ਨੰਬਰਾਂ ਵਾਲੀ ਕੁਸ਼ਤੀ ਹੁੰਦੀ ਹੈ ਬਾਸੀ ਸਾਹਿਬ, ਇਹ ਪਟਕੇ ਦੀ ਕੁਸ਼ਤੀ ਹੈ, ਇਹ ਪਟਕੇ ਦੀ ਕੁਸ਼ਤੀ ਹੈ। ਇਹ ਮੇਰੇ ਵੀਰੋ ਜੋ ਢੂਹੀ ਲੱਗੀ, ਫੇਰ ਵੇਖਾਂਗੇ ਵੀ ਕਿਹਦੀ ਲੱਗਦੀ ਹੈ। ਇਹ ਕੁਸ਼ਤੀਆਂ ਪ੍ਰਿਤਪਾਲ ਫਗਵਾੜਾ, ਉਹ ਵੀ ਬੜਾ ਮਸ਼ਹੂਰ ਮੱਲ ਹੈ, ਪਰ ਜੱਸੇ ਪੱਟੀ ਨੇ ਟਰੈਕਟਰ ਵੀ ਜਿੱਤਿਆ, ਗੱਡੀਆਂ ਵੀ ਜਿੱਤੀਆਂ, ਮੋਟਰਸਾਈਕਲ ਵੀ ਜਿੱਤਿਆ, ਪਰ ਸਭ ਤੋਂ ਵੱਡੀ ਗੱਲ ਹੈ ਵੀ ਇਹਨੇ ਦਿਲ ਜਿੱਤਿਆ। ਜਦੋਂ ਉਹਨੂੰ ਕਿਹਾ ਵੀ ਪਟਕਾ ਲਾਹ ਕੇ ਕੁਸ਼ਤੀ ਕਰ ਤੁਰਕੀ ਦੇ ਵਿੱਚ, ਇਹ ਬੰਦੇ ਨੇ ਆਪਣਾ ਸਰੂਪ ਨਹੀਂ ਛੱਡਿਆ। ਮੇਰੇ ਵੀਰੋ, ਸਿੱਖੀ ਨਾਲ ਜੁੜਿਆ ਹੋਇਆ ਔਰ ਇਹਦੇ ਪਾਪਾ ਜੀ ਵੀ ਬੜੇ ਤਗੜੇ ਮੱਲ ਰਹੇ ਆ। ਆਓ ਭਲਵਾਨ ਨੇ ਦਾਅ ਲਾਇਆ ਹੈ, ਗਿੱਟਾ ਫੜਿਆ, ਖੁੱਚ ਚੱਕੀ ਹੈ, ਪਰ ਹਜੇ 15 ਮਿੰਟ ਦਾ ਸਮਾਂ ਆ। ਇੱਕ ਪਾਸੇ ਜੱਸਾ ਪੱਟੀ ਹੈ, ਪੰਜਾਬ ਤੋਂ ਉਚੇਚੇ ਤੌਰ ਤੇ ਸੱਦਿਆ ਹੈ ਕੁਲਦੀਪ ਸਿੰਘ ਜੀ ਬਾਸੀ ਸਾਹਿਬ, ਇਹ ਮੱਲਾਂ ਦੀ ਕੁਸ਼ਤੀ ਦੀ ਰੈਫਰੀ ਕਰ ਰਹੇ ਹੈ, ਜਿਨ੍ਹਾਂ ਨੇ ਆਹ ਭਲਵਾਨੀ ਕੀਤੀ ਹੈ ਤੇ ਭਲਵਾਨੀ ਨੂੰ ਬੜੀ ਵੱਡੀ ਦੇਣ ਹੈ। ਫੈਡਰੇਸ਼ਨ ਦੇ ਆਸਟ੍ਰੇਲੀਆ ਦੇ ਪ੍ਰਧਾਨ ਵੀ ਰਹੇ ਹੈ। ਚਾਹੇ ਮੇਰੇ ਵੀਰੋ ਓਲੰਪਿਕ ਦੀ ਗੱਲ ਹੋਵੇ, ਚੈਂਪੀਅਨਸ਼ਿਪਾਂ ਦੀ ਗੱਲ ਹੋਵੇ, ਬਤੌਰ ਕੋਚ ਰਹੇ ਹੈ। ਔਰ ਇਸ ਵਾਰ ਜੱਸੇ ਪੱਟੀ ਨੂੰ ਸੱਦ ਔਰ ਇਹਨਾਂ ਮੈਦਾਨਾਂ ਦਾ ਸ਼ਿੰਗਾਰ ਬਣਾਇਆ। ਪਿਛਲੀ ਜਿਹੜੀ ਕੁਸ਼ਤੀ ਹੋਈ ਸੀ ਸ਼ੈਪਟਨ ਦੇ ਵਿੱਚ 20 ਤਰੀਕ ਨੂੰ, ਉਹਦਾ ਜੇਤੂ ਜੱਸਾ ਪੱਟੀ ਰਿਹਾ ਹੈ। ਪਰ ਅੱਜ ਦੇਖਦੇ ਆ ਵੀ 15 ਮਿੰਟਾਂ ਚੋਂ ਕੁਝ ਸਮਾਂ ਬੀਤਿਆ ਗਿਆ ਹੈ। ਜੇ 15 ਮਿੰਟਾਂ ਦੇ ਵਿੱਚ ਕੋਈ ਪਤਾ ਨਾ ਲੱਗਿਆ, ਫਿਰ 5-4 ਮਿੰਟ ਬਾਸੀ ਸਾਹਿਬ ਕਹਿੰਦੇ ਵੀ ਹੋਰ ਦੇ ਦਿਆਂਗੇ। ਔਰ ਸਾਹਮਣੇ ਦੋ ਮੱਲਾਂ ਦੀ ਟੱਕਰ ਸਿਰੇ ਦੀ ਹੈ। ਵਾਹ ਸੂਰਮਿਆ, ਆ ਨਹੀਂ ਰੀਸਾਂ ਹੈ, ਲੱਗਿਆ ਜ਼ੋਰ ਦੋਨੋਂ ਭਲਵਾਨਾਂ ਦਾ ਹੈ। ਆ ਰੱਖਿਆ ਧੌਣ ਤੇ ਹੱਥ, ਔਰ ਜੇ ਤੇ ਪੰਜਾਬ 'ਚ ਹੁੰਦੇ ਤੇ ਫਿਰ ਮਿੱਟੀ ਪਿੰਡੇ ਨੂੰ ਮਲ ਦਿੰਦੇ ਐ ਵੀ ਮੁੜਕਾ ਮੜਕਾ ਨਾ ਆਵੇ। ਇੱਥੇ ਤੇ ਗੱਦੀ ਵਾਲਾ ਘਾਹ ਹੈ। ਔਰ ਮੇਰੇ ਪੰਜਾਬੀ ਵੀਰੋ, ਦੋ ਭਲਵਾਨ ਦੇਖਦੇ ਆ, 15 ਮਿੰਟ ਦੀ ਕੁਸ਼ਤੀ ਹੈ, ਕੌਣ ਜਿੱਤਦਾ। ਅੱਜ ਮੇਰੇ ਵੀਰੋ ਗੁਰੂ ਘਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਘਰ, ਮੇਰੇ ਵੀਰੋ ਪਹਿਲਾ ਟੂਰਨਾਮੈਂਟ ਜਿੱਥੇ ਕਬੱਡੀ ਦੇ ਸਟਾਰ ਪੁੱਜੇ ਐ, ਉੱਥੇ ਭਲਵਾਨੀ ਦੇ ਦੋ ਸਟਾਰ ਐ। ਭਲਵਾਨਾਂ ਦੇ ਸਾਂਭੇ ਐ ਜਿਵੇਂ ਸਿਆਣੇ ਜ਼ਿਮੀਂਦਾਰ ਨੇ ਫੋਹੜ ਸਾਂਭਿਆ ਹੋਵੇ। ਔਰ ਜੱਸਾ ਪੱਟੀ ਇੱਕ ਪਾਸੇ, ਲੱਗਦੇ ਆ ਦਾਅ ਦੋ ਭਲਵਾਨਾਂ ਦੇ ਜੱਸਿਆ ਐ। ਮਾਰ ਯਾਰਾ ਜ਼ੋਰ ਭਲਵਾਨਾ। ਆਹ ਵੇਖ ਸੰਗਤ, ਸਾਹ ਦੀ ਆਵਾਜ਼ ਵੀ ਨਹੀਂ ਆ ਰਹੀ। ਇੱਕ ਵਾਰੀ ਦੋਨੋਂ ਭਲਵਾਨਾਂ ਦੇ ਲਈ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰ। ਆਹ ਤਾੜੀਆਂ ਵੱਜ ਗਈਆਂ, ਲਾ ਜ਼ੋਰ ਭਲਵਾਨਾ ਐ। ਔਰ ਜੱਸਾ ਪੱਟੀ ਰੋਨੀ ਬਾਡੀ ਬਿਲਡਰ ਸਾਡਾ ਭਲਵਾਨ ਟੈਟੂ ਕਿੰਗ ਔਰ ਇਧਰ ਜੱਸਾ, ਕਿਆ ਬਾਤਾਂ, ਆਓ ਵਾਹ ਸੂਰਮੇ, ਨਹੀਂ ਓ ਰੀਸਾਂ। ਹੁਣ ਦੇਖਦੇ ਆ ਕਿੱਦਾਂ ਦੀ ਗੱਲ ਸਾਹਮਣੇ ਬਣ ਕੇ ਆਉਂਦੀ ਹੈ ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ, ਜ਼ੋਰ ਪਰਖਿਆ ਜਾਣਾ ਮਿੱਤਰੋ ਚੋਬਰ ਦਾ। ਹੁਣ ਜ਼ੋਰ ਪਰਖਿਆ ਜਾ ਰਿਹਾ ਹੈ ਔਰ ਬਰਾਬਰ ਦੇ ਭਲਵਾਨ, ਇਹ ਵੀ ਨਹੀਂ ਕਹਿ ਸਕਦੇ ਵੀ ਇੱਕ ਜ਼ਿਆਦੇ ਤਕੜਾ ਹੈ ਔਰ ਦੋਨੇ ਤਕੜੇ ਹੈ। ਦੋਨੋਂ ਭਲਵਾਨਾਂ ਦੇ ਸਰੀਰ ਦੱਸਦੇ ਆ। ਜੱਸੇ ਪੱਟੀ ਨੇ ਦਾਅ ਮਾਰਿਆ ਹੈ, ਖੁੱਚ ਪੱਟੀ ਹੈ। ਆਓ ਮੇਰੇ ਪੰਜਾਬੀ ਵੀਰੋ, ਜੱਸਾ ਪੱਟੀ ਉੱਪਰ ਆ ਗਿਆ ਹੈ, ਸਿੰਘ ਸਰਦਾਰ ਹੈ। ਉਹ ਵਾਹ ਸੂਰਮੇ ਹੈ ਕਿ ਬੰਦ ਬੰਦ ਕਟਵਾ ਕੇ ਖੜ੍ਹ ਗਏ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ। ਜੱਸਾ ਪੱਟੀ ਆ। ਦੁਬਾਰਾ ਫੇਰ ਤੋਂ ਸ਼ੁਰੂ ਹੋਵੇਗੀ ਕੁਸ਼ਤੀ। ਔਰ ਕਿੰਨਾ ਸਮਾਂ ਬਾਸੀ ਸਾਹਿਬ ਬਾਕੀ ਅਜੇ? 8 ਮਿੰਟ ਦੀ ਕੁਸ਼ਤੀ ਬਾਕੀ ਹੈ ਜੀ। ਬਾਸੀ ਸਾਹਿਬ, ਜੇ 8 ਮਿੰਟਾਂ 'ਚ ਸਮਾਂ ਐਕਸਟਰਾ ਟਾਈਮ ਜਿਹੜਾ ਦਿੱਤਾ ਜਾਵੇਗਾ। ਲਓ, ਭਲਵਾਨ ਨੇ ਗਿੱਟਾ ਫੇਰ ਚੱਕਿਆ ਔਰ ਲੱਗਦਾ ਦਾਅ ਜੱਸਾ ਪੱਟੀ ਸੈਂਡਰਿਕ। ਕਿਆ ਬਾਤ ਹੈ। ਮਸਲ ਕੱਲੇ ਕੱਲੇ ਹੈ ਵੀ ਕੀਤੀਆਂ ਮਿਹਨਤਾਂ ਮੁਸ਼ੱਕਤਾਂ। ਆਹ ਲੱਗੀ ਟੰਗੀ ਮੇਰੇ ਪੰਜਾਬੀ ਵੀਰੋ, ਹੇ ਸਵਾਦ। ਆਓ ਮੇਰੇ ਪੰਜਾਬੀ ਵੀਰੋ, ਹਾਂ, ਤਾੜੀਆਂ ਮਾਰ ਦਿਓ, ਹੌਸਲਾ ਦੇ ਦਿਓ ਫੇਰ, ਔਰ ਲਵਾਈਏ ਜ਼ੋਰ ਇਹਨਾਂ ਦਾ। ਹਾਂ, ਇਹ ਆਸ਼ੇ ਥੋੜ੍ਹਾ, ਹਾਂ, ਇਹ ਤੇ 4x4। ਹਾਂ, ਟੋਚਨ ਪੈਂਦੇ ਆ ਨਾ, ਫੇਰ ਪਤਾ ਲੱਗਦਾ, ਹਾਂ, ਵੀ 911 ਕਿੱਦਾਂ ਦਾ ਹੈ ਤੇ ਜੌਨ ਡੀਅਰ ਕਿੱਦਾਂ ਦਾ ਹੈ, ਫਾਰਮ ਟਰੈਕ ਕਿੱਦਾਂ ਦਾ ਹੈ। ਇਹ ਮੇਰੇ ਪੰਜਾਬੀ ਵੀਰੋ ਫੇਰ ਪਤਾ ਲੱਗਦਾ। ਔਰ ਇਹ ਦੋ ਭਲਵਾਨਾਂ ਦੀ ਮਿਹਨਤ ਬੋਲਦੀ ਆ ਵੀ ਇਹਨਾਂ ਨੇ ਪੀਜ਼ੇ ਖਾ ਕੇ ਮੇਰੇ ਵੀਰੋ ਸੁੱਤੇ ਨਹੀਂ ਹੈ।
ਇਹਨਾਂ ਨੇ ਦੁੱਧ ਮੱਖਣ ਮੇਰੇ ਵੀਰੋ ਨੈਚੁਰਲੀ ਖੁਰਾਕ ਖਾ ਕੇ ਡੰਡ ਮਾਰੇ ਐ। ਆ ਪੰਜਾਬੀ ਵੀਰੋ, ਨਹਿਰ ਕਿਨਾਰੇ ਜਾ ਕੇ ਦੌੜਾਂ ਲਾਈਆਂ ਜੱਸੇ ਪੱਟੀ ਉਹਨਾਂ ਨੇ। ਫੇਰ ਇਹਨਾਂ ਮੈਦਾਨਾਂ ਵਿੱਚ ਨਾਂ ਬੋਲਦਾ ਕਿ ਐਵੇਂ ਨਹੀਂ ਮੈਦਾਨਾਂ ਵਿੱਚ ਨਾਂ ਬੋਲਦਾ, ਮਿਹਨਤਾਂ ਕਮਾਈਆਂ ਏ ਤਾਂ ਬੋਲਦਾ। ਸੌਖੀ ਨਹੀਂ ਇੱਥੇ ਬੱਲੇ ਬੱਲੇ ਖੱਟਣੀ, ਔ ਸੱਪ ਦੀ ਸਿਰੀ ਤੋਂ ਪੈਂਦੀ ਮਣੀ ਚੱਕਣੀ, ਔ ਇੱਕੀਆਂ ਨੂੰ ਕੱਤੀਆਂ 'ਚ ਪੈਂਦਾ ਮੋੜਨਾ, ਟੀਸੀ ਵਾਲਾ ਬੇਰ ਪੈਂਦਾ ਤੋੜਨਾ, ਖੋਹਣਾ ਪੈਂਦਾ ਮਾਸ ਸ਼ੇਰ ਦੇ ਜਬਾੜੇ ਚੋਂ, ਤਾਂ ਜਾ ਕੇ ਮਿਲੇ ਸ਼ਾਬਾਸ਼ ਅਖਾੜੇ ਚੋਂ। ਸ਼ਾਬਾਸ਼ ਏ ਕੌਣ ਖੜਦਾ? ਹੇ ਟੰਗੀ ਲੱਗੀ ਫੇਰ ਭਲਵਾਨਾਂ ਦਾ। ਇੱਕ ਪਾਸੇ ਜੱਸਾ ਪੱਟੀ ਹੈ ਔਰ ਦੂਸਰੇ ਪਾਸੇ ਸੈਂਡਰਿਕ। ਓ ਵਾਹ ਸੈਂਡਰਿਕ, ਪਿਛਲੀ ਕੁਸ਼ਤੀ ਜੱਸੇ ਨੇ ਜਿੱਤੀ ਏ। ਏ ਜੱਸਾ, ਓ ਜੱਸਾ ਪੱਟੀ ਜਿੱਤ ਗਿਆ ਮੇਰੇ ਪੰਜਾਬੀ ਵੀਰੋ। ਵਾਹ ਓਏ ਜੱਸਿਆ, ਓ ਜੱਸਾ, ਜੱਸੇ ਦੀ ਗੇਮ ਵਧੀਆ ਲੱਗੀ, ਇੱਕ ਵਾਰੀ ਤਾੜੀ ਜ਼ੋਰਦਾਰ। ਔਰ ਮੈਂ ਛੱਡ ਰਿਹਾ, ਕੁਸ਼ਤੀ ਸਫਲ ਰਹੀ ਹੈ। ਸੰਗਤ ਬੋਲੇ ਸੋ ਨਿਹਾਲ। ਸੋ ਕੁਲਦੀਪ ਸਿੰਘ ਵਾਸੀ ਵੱਲੋਂ ਦੋ ਪਹਿਲਵਾਨ, ਹਾਂ, ਜੱਸੇ ਪੱਟੀ ਦਾ ਸਨਮਾਨ ਕੀਤਾ ਹੈ, ਸੰਤਾਂ ਦੀ ਤਸਵੀਰ। ਔਰ ਜੱਸੇ ਇੱਥੇ ਰਹਿਣਾ। ਆ ਲਿਆਓ ਜੀ, ਆਓ ਵੇ ਕੇਸਰੀ ਝੰਡੇ ਐ, ਪੋਸਟਰਾਂ ਨੂੰ ਪਾੜ ਪਾੜ ਕੇ ਆਪਣਾ ਮਨ ਬਹਿਲਾਂਦੇ ਨੇ, ਫੋਟੋ ਚੋਂ ਕਦੇ ਨਿਕਲ ਨਾ ਆਵੇ, ਸੋਚ ਕੇ ਕੰਬੀ ਜਾਂਦੇ ਨੇ। ਕੁਲਵੰਤ ਸਿਆਂ ਦਾ ਪਤਲਾ ਜਿਹਾ ਸਰੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਸੋ ਸੰਤਾਂ ਦੀ ਤਸਵੀਰ ਜੱਸੇ ਭਲਵਾਨ ਨੂੰ ਦਿੱਤੀ ਜਾ ਰਹੀ ਹੈ। ਆ ਸਿੰਘ ਸਾਹਿਬ ਆ ਗਏ ਐ, ਇਹ ਸਿੰਘ ਚੜ੍ਹਦੀ ਕਲਾ ਵਾਲੇ ਐ। ਗਲ 'ਚ ਗਾਤਰਾ ਹੈ ਕਿ ਲੱਗਿਆ ਜੰਗਾਲਾ ਅਣਖਾਂ ਨੂੰ ਜਵਾਨੀ, ਖੁਰਜੀ ਟੀਕੇ ਲਾ ਕੇ, ਚਿੱਟੇ ਦਾ ਵਗਦਾ ਦਰਿਆ ਗੁਲਾਮੀ, ਕਰਦੇ ਪੱਗਾਂ ਲਾਹ ਕੇ, ਮੋਢੇ ਫੇਰ ਪੰਜਾਬ ਉਤਰਦਾ, ਤਖਤਾਂ ਤੋਂ ਖੁੱਲ੍ਹ ਜੇ ਤਾਲਾ, ਮੈਂ ਸੱਜੇ ਹੱਥ ਨਾਲ ਤੁਰਨਾ, ਮੁੜ ਆਵੇ ਭਿੰਡਰਾਂ ਵਾਲਾ, ਮੈਂ ਸੱਜੇ ਹੱਥ ਨਾਲ ਤੁਰਨਾ, ਮੁੜ ਆਵੇ ਭਿੰਡਰਾਂ ਵਾਲਾ। ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਜਿਹੜੀ। ਸਤਿ ਸ੍ਰੀ ਅਕਾਲ ਜੱਸੇ ਬਾਈ, ਦੋ ਇੱਧਰ ਚੱਲ ਕੇ। ਸੋ ਤੁਸੀਂ ਪਹਿਲੀ ਵਾਰ ਆਸਟ੍ਰੇਲੀਆ, ਓਕੇ, ਕਹਿੰਦਾ ਸਾਹ ਚੜ੍ਹਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।